ਸਸ਼ਿਕਾ ਤੁਸੀਂ ਦੇਖ ਰਹੇ ਹੋ 247 ਪੰਜਾਬ ਚੰਡੀਗੜ੍ਹ ਚ ਹਰਿਆਣਾ ਦੀ ਵਿਧਾਨ ਸਭਾ ਨੂੰ ਜਗਾ ਦੇਣ ਦਾ ਮਾਮਲਾ ਅਗਰ ਮਾਗਿਆ ਹੈ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਦੀ ਅਗਵਾਈ ਚ ਇੱਕ ਦਲ ਨੇ ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਦੇ ਗੁਲਾਬ ਚੰਦ ਕਟਾਰੀਆਂ ਨਾਲ ਮੁਲਾਕਾਤ ਕੀਤੀ ਹੈ ਜੀਮਾ ਨੇ ਮੁਲਾਕਾਤ ਤੋਂ ਬਾਅਦ মিডিਆ ਨੂੰ ਕਿਹਾ ਕਿ ਅਸੀਂ ਚੰਡੀਗੜ੍ਹ ਦੇ ਮੁੱਦੇ ਨੂੰ ਲੈ ਕੇ ਗਵਰਨਰ ਨਾਲ ਮੁਲਾਕਾਤ ਕੀਤੀ ਹੈ ਚੰਡੀਗੜ੍ਹ ਪੰਜਾਬ ਦਾ ਹੈ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਇਸ ਲਈ ਹਰਿਆਣਾ ਨੂੰ ਨਾ ਤਾਂ ਚੰਡੀਗੜ੍ਹ ਚ ਵਿਧਾਨ ਸਭਾ ਬਣਾਉਣ ਦਾ ਹੱਕ ਹੈ ਨਾ ਹੀ ਕੋਈ ਹੋਰ ਇਮਾਰਤ ਬਣਾਉਣ ਦਾ ਜਿਵੇਂ ਇਕੋਸੈਂਸਿਟਿਵ ਜ਼ੋਨ ਨੂੰ ਹਟਾ ਦਿੱਤਾ ਗਿਆ ਉਹ ਠੀਕ ਨਹੀਂ ਹੈ ਹਰਿਆਣਾ ਸਰਕਾਰ ਨੇ ਗਵਰਨਰ ਸਾਹਿਬ ਨੂੰ ਇੱਕ ਪ੍ਰਪੋਜ਼ਲ ਭੇਜੀ ਹੈ ਕਿ ਤੁਸੀਂ ਸਾਨੂੰ 10 ਏਕੜੇ ਜਗ੍ਹਾ ਦਿਓ ਅਸੀਂ ਤੁਹਾਨੂੰ 12 ਏਕੜੇ ਪੰਚਕੁਲਾ ਚ ਦੇਵਾਂਗੇ ਉਹਨਾਂ ਨੇ ਪ੍ਰਪੋਜ਼ਲ ਦਾ ਮਕਸਦ ਨਹੀਂ ਲਿਖਿਆ ਪਰ ਇਸ ਦਾ ਮਕਸਦ ਏ ਹੈ ਕਿ ਇਥੇ ਹਰਿਆਣਾ ਦੀ ਵਿਧਾਨ ਸਭਾ ਬਣਾਈ ਜਾਵੇ ਅਸੀਂ ਇਸ ਚੀਜ਼ ਦੇ ਖਿਲਾਫ ਆਪਣਾ ਪ੍ਰੋਟੈਸਟ ਦਰਜ ਕਰਵਾਇਆ ਹੈ ਚੰਡੀਗੜ੍ਹ ਪੰਜਾਬ ਦਾ ਹੈ ਅਸੀਂ ਇੱਕ ਵੀ ਇੰਚ ਜ਼ਮੀਨ ਹਰਿਆਣਾ ਨੂੰ ਦੇਣ ਲਈ ਤਿਆਰ ਨਹੀਂ ਹੈ ਵਿੱਤ ਮੰਤਰੀ ਨੇ ਕਿਹਾ ਅਸੀਂ ਆਪਣਾ ਇੱਕ ਮੈਮੋਰੈਂਡਮ ਰਾਜਪਾਲ ਨੂੰ ਦੇ ਕੇ ਆਏ ਹਾਂ ਉਹਨਾਂ ਨੇ ਉਸ ਐਕਟ ਦਾ ਵੀ ਹਵਾਲਾ ਦਿੱਤਾ ਜਦੋਂ ਪੰਜਾਬ ਤੇ ਹਰਿਆਣਾ ਅਲੱਗ ਹੋ ਗਏ ਸੀ ਉਹਨਾਂ ਨੇ ਕਿਹਾ ਕਿ ਪ੍ਰਾਈਮ ਮਿਨਿਸਟਰ ਰਾਜੀਵ ਗਾਂਧੀ ਦੇ ਨਾਲ ਜੋ ਸੰਤ ਲੋਂਗੋ ਵਾਲਾ ਦਾ ਸਮਝੌਤਾ ਹੋਇਆ ਸੀ ਉਸ 'ਚ ਵੀ ਸਾਫ਼ ਕਹਿ ਦਿੱਤਾ ਗਿਆ ਸੀ ਕਿ ਚੰਡੀਗੜ੍ਹ ਪੰਜਾਬ ਦਾ ਹੈ ਤੇ ਪੰਜਾਬ ਨੂੰ ਹੀ ਮਿਲੇਗਾ। ਪੰਜਾਬ 'ਚ ਪਹਿਲਾਂ ਚਾਹੇ ਕਾਂਗਰਸ, ਅਕਾਲੀ ਦਲ ਜਾਂ ਭਾਜਪਾ ਦੀ ਸਰਕਾਰ ਰਹੀ ਹੋ, ਇਹਦਾਂ ਲੋਕਾਂ ਦੇ ਵਿੱਚ ਤਾਂ ਚੰਡੀਗੜ੍ਹ ਬਾਰੇ ਗੱਲਾਂ ਕਰਦੇ ਰਹਿੰਦੇ ਨੇ ਪਰ ਇਸ ਮਾਮਲੇ ਨੂੰ ਕਦੀ ਕੇਂਦਰੀ ਸਰਕਾਰ ਦੇ ਸਾਹਮਣੇ ਨਹੀਂ ਉਠਾਇਆ। ਇਸ ਮਾਮਲੇ 'ਚ ਸਿਰਫ ਰਾਜਨੀਤੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਰਾਜਪਾਲ ਨੇ ਵਿਸ਼ਵਾਸ ਦਿੱਤਾ ਹੈ ਕਿ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸਾਰੀ ਚੀਜ਼ਾਂ 'ਤੇ ਵਿਚਾਰ ਕਰਾਂਗੇ। ਅਸੀਂ ਕਈ ਡਾਕੂਮੈਂਟਸ ਉਹਨਾਂ ਨੂੰ ਸੌਂਪੇ ਨੇ ਅੱਜ ਆਮ ਆਦਮੀ ਪਾਰਟੀ ਦਾ ਇੱਕ ਡੈਲੀਗੇਸ਼ਨ ਆਨਰੇਬਲ ਗਵਰਨਰ ਸਾਹਿਬ ਨੂੰ ਅਸੀਂ ਮਿਲ ਕੇ ਆਏ ਆਂਗੇ ਔਨ ਬਿਹਾਫ ਆਫ ਆਮ ਆਦਮੀ ਪਾਰਟੀ ਮੇਰੇ ਨਾਲ ਮੇਰੇ ਕੋਲੀਗ ਸਰਦਾਰ ਹਰਜੋਤ ਸਿੰਘ ਬੈਂਜ ਜੀ ਔਰ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਦੀਪਕ ਬਾਲੀ ਜੀ ਔਰ ਸਾਡੇ ਨੌਜਵਾਨ ਯੂਥ ਵਿੰਗ ਦੇ ਆਗੂ ਪ੍ਰਵੀਂਦਰ ਗੋਲਡੀ ਜੀ ਸਾਡੇ ਲੀਗਲ ਵਿੰਗ ਤੋਂ ਫੈਰੀ ਸ਼ਾਫਤ ਜੀ ਸਾਡਾ ਇੱਕ ਵਫਦ ਜਿਹੜਾ ਅੱਜ ਪੰਜਾਬ ਦੇ ਬਹੁਤ ਹੀ ਮਹੱਤਵਪੂਰਨ ਵਿਸ਼ੇ ਨੂੰ ਲੈ ਕੇ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹਾਂਗੇ ਪਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਉੱਤੇ ਪ੍ਰਕਾਸ਼ ਪੁਰਬ ਉੱਤੇ ਬਹੁਤ-ਬਹੁਤ ਮੁਬਾਰਕਬਾਦ ਦਿੰਨਾਗਾ ਕਿ ਅੱਜ 72 ਦਿਹਾੜਾਗਾ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਅੱਜ ਦਾ ਜਿਹੜਾ ਮੇਨ ਸਬਜੈਕਟ ਸੀਗਾ ਕਿ ਪੰਜਾਬ ਤੇ ਹਰਿਆਣਾ ਦੀ ਜਿਹੜੀ ਰਾਜਸਤਾਨੀ ਚੰਡੀਗੜ੍ਹ ਆ ਜਿੱਥੇ ਆਪਾਂ ਅੱਜ ਖੜੇ ਆ ਮਾਨਯੋਗ ਗਵਰਨਰ ਸਾਹਿਬ ਦੇ ਹਾਊਸ ਦੇ ਸਾਹਮਣੇ ਆਪਾਂ ਖੜੇ ਆ ਗਵਰਨਰ ਹਾਊਸ ਦੇ ਸਾਹਮਣੇ ਆਪਾਂ ਖੜੇ ਆ ਰਾਜਪਾਬੰਦ ਦੇ ਸਾਹਮਣੇ ਆਪਾਂ ਖੜੇ ਆ ਕਿ ਚੰਡੀਗੜ੍ਹ ਦੇ ਉੱਤੇ ਬਹੁਤ ਪੁਰਾਣੀ ਔਰ ਬਿਲਕੁਲ ਸਹੀ ਮੰਗ ਜਿਹੜੀ ਆ ਉਹ ਪੰਜਾਬ ਦੀ ਆ ਕਿ ਚੰਡੀਗੜ੍ਹ ਜਿਹੜਾ ਉਹ ਪੰਜਾਬ ਦਾਗਾ ਔਰ ਪੰਜਾਬ ਦੀ ਰਾਜਧਾਨੀ ਆ ਇੱਥੇ ਕਿਸੇ ਹੋਰ ਸੂਬੇ ਨੂੰ ਯਾਨੀ ਕਿ ਸਾਡੇ ਗੁਆਢੀ ਸੂਬੇ ਨੂੰ ਹਰਿਆਣਾ ਨੂੰ ਨਾ ਹੀ ਇੱਥੇ ਵਿਧਾਨ ਸਭਾ ਬਣਾਉਣ ਦਾ ਹੱਕ ਆ ਨਾ ਹੀ ਇੱਥੇ ਆਪਣਾ ਕੋਈ ਹੋਰ ਜਿਹੜਾ ਲੀਗਲ ਕੰਮ ਉਹ ਕਰਨ ਦਾ ਹੱਕ ਆ ਇਸ ਗੱਲ ਨੂੰ ਲੈ ਕੇ ਅਸੀਂ ਮਨਜੋ ਗਵਰਨਰ ਸਾਹਿਬ ਨੂੰ ਮਿਲ ਕੇ ਆਇਆਗੇ ਕਿਉਂਕਿ ਰੀਸੈਂਟਲੀ ਪਿਛਲੇ ਕੁਝ ਦਿਨਾਂ ਦੇ ਵਿੱਚ ਕਾਫੀ ਮਹੱਤਮਪੂਰਨ ਜੜੀਆਂ ਤਬਦੀਲੀਆਂ ਦੇਖਣ ਨੂੰ ਮਿਲੀਆਂ ਕਾਫੀ ਡਿਵੈਲਪਮੈਂਟ ਦੇਖਣ ਨੂੰ ਮਿਲੀਆਂ ਕਿ ਕਿਸ ਤਰ੍ਹਾਂ ਇਕੋ ਜ਼ੋਨ ਜਿਹੜਾ ਇਕੋ ਸੈਂਸਿਟਿਵ ਜ਼ੋਨ ਆ ਉਹਦਾ ਰਾਸਤਾ ਘਟਾ ਦਿੱਤਾ ਗਿਆ ਔਰ ਮਾਨਯੋਗ ਗਵਰਨਰ ਸਾਹਿਬ ਕੋਲੇ ਹਰਿਆਣਾ ਸਰਕਾਰ ਨੇ ਇੱਕ ਪ੍ਰਪੋਜ਼ਲ ਜਿਹੜੀ ਆ ਉਹ ਭੇਜੀਆ ਕਿ ਤੁਸੀਂ ਸਾਨੂੰ 10 ਏਕੜ ਜ਼ਮੀਨ ਦਿਓ ਅਸੀਂ ਤੁਹਾਨੂੰ ਪੰਜ ਕੁਲੇ ਦੀ 12 ਏਕੜ ਜ਼ਮੀਨ ਜਿਹੜੀ ਆ ਉਹਦੇ ਰਿਟਰਨ ਵਜੋਂ ਦਿੱਨੇ ਆਗੇ ਹਾਲਾਂਕਿ ਮਕਸਦ ਨਹੀਂ ਲਿਖਿਆ ਹੋਇਆ ਪਰ ਲੇਕਿਨ ਇਹ ਸਪਸ਼ਟ ਆ ਕਿ ਹਰਿਆਣਾ ਸਰਕਾਰ ਦਾ ਇਹ ਮਕਸਦ ਆ ਕਿ ਉੱਥੇ ਹਰਿਆਣਾ ਦੀ ਵਿਧਾਨ ਸਭਾ ਬਣਾਈ ਜਾਵੇ ਕਿ ਚੰਡੀਗੜ੍ਹ ਦੇ ਅੰਦਰ ਉਸ ਲੈਂਡ ਉੱਪਰ ਹਰਿਆਣਾ ਦੀ ਵਿਧਾਨ ਸਭਾ ਸਟੈਬਲਿਸ਼ ਕੀਤੀ ਜਾਵੇ ਪਰ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਇਹਦੇ ਖਿਲਾਫ ਆਪਣਾ ਸਖਤ ਰੋਸ ਪ੍ਰਦਰਸ਼ਨ ਇਹਦੇ ਖਿਲਾਫ ਸਖਤ ਜਿਹੜਾ ਹੈਗਾ ਅਸੀਂ ਆਪਦਾ ਪ੍ਰੋਟੈਸਟ ਜਿਹੜਾ ਉਹ ਆਨਰੇਬਲ ਗਵਰਨਰ ਸਾਹਿਬ ਕੋਲੇ ਦਰਜ ਕਰਵਾ ਕੇ ਆਏ ਆਂਗੇ ਕਿ ਪੰਜਾਬ ਚੰਡੀਗੜ੍ਹ ਪੰਜਾਬ ਦਾਗਾ 1 ਇੰਚ ਵੀ ਥਾਂ ਜੜੀਆ ਪੰਜਾਬ ਹਰਿਆਣਾ ਨੂੰ ਦੇਣ ਲਈ ਬਿਲਕੁਲ ਰਾਜ਼ੀ ਨਹੀਂ ਹੈਗਾ ਅਸੀਂ ਇਹਦੇ ਸਖਤ ਖਿਲਾਫ ਆਂਗੇ ਇਹ ਅੱਜ ਅਸੀਂ ਮੈਮੋਰੰਡਮ ਜਿਹੜਾ ਆਨਰੇਬਲ ਗਵਰਨਰ ਸਾਹਿਬ ਨੂੰ ਦਿੱਤਾ ਹੈਗਾ ਕਿ ਸਾਡੇ ਇਸ ਮਾਮਲੇ ਉੱਤੇ हरियाणा ਨੂੰ ਚੰਡੀਗੜ੍ਹ ਦੀ ਜ਼ਮੀਨ ਹਲਾਟ ਕਰਨ ਤੋਂ ਬਿਲਕੁਲ ਹਲਾਟ ਨਹੀਂ ਕਰਨੀ ਚਾਹੀਦੀ ਅਸੀਂ ਉਹਦੇ ਖਿਲਾਫ ਪੂਰਾ ਇੱਕ ਮੈਮੋਰੰਡਮ ਲਿਖ ਕੇ ਦੇ ਕੇ ਆ ਕਿ ਕਿਸ ਤਰ੍ਹਾਂ ਪੰਜਾਬ ਦਾ ਕਿਸ ਤਰ੍ਹਾਂ ਪੰਜਾਬ ਦਾ ਚੰਡੀਗੜ੍ਹ ਦੇ ਉੱਪਰ ਹੱਕ ਆਗਾ ਕਿਸ ਤਰ੍ਹਾਂ ਰੀਆਰਗੇਨਾਈਜੇਸ਼ਨ ਐਕਟ 1960 ਬੰਦ ਦੇ ਵਿੱਚ ਜਦੋਂ ਦੋ ਸਟੇਟ ਬਣੇ ਸੀਗੇ ਜਦੋਂ ਪੰਜਾਬ ਤੇ ਹਰਿਆਣਾ ਤੋਂ ਅਲੱਗ ਹੋਏ ਸੀਗੇ ਉਸ ਸਮੇਂ ਪੰਜਾਬ ਦਾ ਕੀ ਸਟੇਟਸ ਸੀਗਾ ਔਰ ਜਦੋਂ ਸਭ ਤੋਂ ਇੰਪੋਰਟੈਂਟ ਗੱਲ ਕਿ ਜਦੋਂ ਆਂਧਰਾ ਵੱਲੋਂ ਉਸ ਸਮੇਂ ਦੇ ਪ੍ਰਧਾਨ ਮੰਤਰੀ ਹਰਜੀਵ ਗਾਂਧੀ ਜੀ ਦੇ ਨਾਲ ਸੰਤ ਹਰਚੰਦ ਸਿੰਘ ਲਾਂਗੋਵਾਲ ਜੀ ਦਾ ਇੰਪੈਕਟ ਹੋਇਆ ਸੀਗਾ ਜਿਹੜਾ ਸਮਝੌਤਾ ਹੋਇਆ ਸੀਗਾ ਹਰਜੀਵ ਲਾਂਗੋਵਾਲ ਕਾਡ ਜਿਹਨੂੰ ਆਪਾਂ ਕਹਿਦ ਰਹੇ ਹਾਂ ਉਹਦੇ ਵਿੱਚ ਵੀ ਸਪਸ਼ਟ ਲਿਖਿਆਗਾ ਕਿ ਚੰਡੀਗੜ੍ਹ ਪੰਜਾਬ ਦਾਗਾ ਔਰ ਪੰਜਾਬ ਨੂੰ ਮਿਲੇਗਾ ਪਰ ਲੇਕਿਨ ਅਨਫੋਰਚੂਨੇਟਲੀ ਪੰਜਾਬ ਉੱਪਰ ਉਹ ਧੇਰਾ ਰਾਜ ਕਰਦੀਆਂ ਰਹੀਆਂ ਚਾਹੋ ਕਾਂਗਰਸ ਪਾਰਟੀ ਆ ਚਾਹ ਕਾਲੀ ਦਲ ਬੀਜੇਪੀ ਆ ਇਹ ਸਾਰਿਆਂ ਨੇ ਮਿਲ ਕੇ ਸੈਂਟਰ ਸਰਕਾਰ ਨਾਲ ਹਜੇ ਤੱਕ ਆਪਣਾ ਕਲੇਮ ਜਿਹੜਾ ਉਹ ਨਹੀਂ ਜਿਤਾਇਆ ਬਾਹਰ ਲੋਕਾਂ ਦੇ ਅੰਦਰ ਤਾਂ ਪ੍ਰੋਟੈਸਟ ਕਰਦੇ ਰਹੇ ਲੋਕਾਂ ਦੇ ਅੰਦਰ ਤਾਂ ਦਿਖਾਵੇ ਕਰਦੇ ਰਹੇ ਪਰ ਲੇਕਿਨ ਇਹਨਾਂ ਨੇ ਅਸਲੀ ਤੌਰ ਦੇ ਉਤੇ ਕਦੇ ਵੀ ਸੈਂਟਰ ਸਰਕਾਰ ਨਾਲ ਗੱਲ ਨਹੀਂ ਕੀਤੀ ਔਰ ਬਹੁਤ ਵਾਰ ਹੋਇਆ ਕਿ ਜਦੋਂ ਸੈਂਟਰ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਔਰ ਪੰਜਾਬ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਹਰਿਆਣਾ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਉਸ ਸਮੇਂ ਵੀ ਇਹ ਇਸ਼ੂ ਜਿਹੜਾ ਉਹ ਕਾਂਗਰਸ ਪਾਰਟੀ ਦਾ ਅਡਰੈਸ ਨਹੀਂ ਕੀਤਾ ਉਸ ਸਮੇਂ ਵੀ ਇਸ ਇਸ਼ੂ ਦਾ ਕਾਂਗਰਸ ਪਾਰਟੀ ਦੇ ਜਿਹੜਾ ਹੈਗਾ ਕੋਈ ਹੱਲ ਨਹੀਂ ਲੱਭਿਆ ਬਹੁਤ ਸਮਾਂ ਆਇਆ ਜਦੋਂ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹਰਿਆਣਾ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਔਰ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਤੇ ਕਾਲੀਲਲ ਸ਼ਰਮਣੀ ਕਾਲੀਲ ਦੀ ਸਾਂਝੀ ਸਰਕਾਰ ਉਸ ਸਮੇਂ ਵੀ ਜਿਹੜਾ ਇਸ਼ੂ ਆ ਉਹਦਾ ਕੋਈ ਹੱਲ ਨਹੀਂ ਹੋਇਆ ਕਿਉਂਕਿ ਇਸ ਇਸ਼ੂ ਨੂੰ ਲੈ ਕੇ ਇਹ ਸਾਰੀਆਂ ਰਵਾਇਤੀ ਪਾਰਟੀਆਂ ਲਗਾਤਾਰ ਲਗਾਤਾਰ ਜਿਹੜਾ ਸਿਆਸੀ ਰੋਟੀਆਂ ਸੇਕਦੀਆਂ ਰਹੀਆਂ ਲਗਾਤਾਰ ਇਸ ਦੇ ਨਾਲ ਲੈ ਕੇ ਪੰਜਾਬ ਨਾਲ ਵਿੱਚ ਕਿਰਾ ਕਰਦੀਆਂ ਰਹੀਆਂ ਪਰ ਮੈਂ ਬੜਾ ਸਪਸ਼ਟ ਹਾਂ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਸਰਕਾਰ ਵੱਲੋਂ ਕਿ 1 ਇੰਚ ਥਾਂ ਵੀ ਜਿਹੜੀ ਆ ਉਹ ਹਰਿਆਣਾ ਨੂੰ ਨਹੀਂ ਲੈਣ ਦੇਵਾਂਗੇ ਇਹਦੇ ਉੱਤੇ ਪੰਜਾਬ ਉੱਤੇ ਪੰਜਾਬ ਸਰਕਾਰ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ ਆ ਇਹ ਲੈ ਕੇ ਰਾਂਗੇ ਇਸ ਦੇ ਲਈ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲ ਕੇ ਆਏਗੇ ਉਹਨਾਂ ਨੇ ਸ਼ਵਾਸ਼ਣ ਦਵਾਇਆਗਾ ਕਿ ਜਦੋਂ ਮੈਂ ਇਹ ਕੋਈ ਇਸ ਦਾ ਫੈਸਲਾ ਕਰੂੰਗਾ ਜਿਹੜੇ ਪੱਖ ਅਸੀਂ ਦੇ ਕੇ ਆਏਗੇ ਇਹਨਾਂ ਸਾਰੇ ਪੱਖਾਂ ਦੇ ਉੱਤੇ ਵੀ ਗੌਰ ਕਰੂੰਗਾ ਔਰ ਇਨ ਐਡੀਸ਼ਨ ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਹੋਰ ਵੀ ਕਾਫੀ ਸਾਰੇ ਡਾਕੂਮੈਂਟ ਜਿਹੜੇ ਨੇ ਕਿ ਅਸੀਂ ਤੁਹਾਨੂੰ ਸਬਮਿਟ ਕਰਾਂਗੇ ਤਾਂ ਕਿ ਇਹਦੇ ਤੇ ਜਿਹੜਾ ਸਾਡਾ ਕਲੇਮ ਆ ਉਹਨੂੰ ਹੋਰ ਵੀ ਅਸੀਂ ਜਸਟੀਫਾਈ ਕਰਾਂਗੇ ਸਾਡੀ ਲੀਗਲ ਟੀਮ ਜਿਹੜੀ ਆ ਲੀਗਲ ਟੀਮ ਆ ਸਾਨੂੰ ਅਸਿਸਟ ਕਰੂਗੀ ਅਸੀਂ ਕਾਫੀ ਸਾਰੇ ਜਿਹੜੇ ਪੁਰਾਣੇ ਨੋਟੀਫਿਕੇਸ਼ਨ ਸੀਗੇ ਕੋ ਜਜਮੈਂਟਾਂ ਸੀਗੀਆਂ ਸਾਰੀਆਂ ਉਹ ਵੀ ਆਨਰੇਬਲ ਗਵਰਨਰ ਸਾਹਿਬ ਨੂੰ ਜਲਦੀ ਦੇਵਾਂਗੇ